ਅੱਜ Azad Welfare and Sports Club Nabha ਵੱਲੋਂ ਬਹੁਤ ਹੀ ਸ਼ਾਨਦਾਰ ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈਗਾ, ਖੇਡ ਮੇਲਾ ਕਰਵਾਇਆ ਗਿਆ, ਉਹਦੇ 'ਚ ਸ਼ਿਰਕਤ ਕਰਨ ਦਾ ਮੌਕਾ ਮਿਲਿਆ ਹੈਗਾ। ਮੇਰੇ ਨਾਲ ਸਾਡੇ ਲੋਕਲ ਇੱਥੋਂ ਦੇ ਐਮਐਲਏ ਸਰਦਾਰ ਗੁਰਦੇਵ ਸਿੰਘ ਦੇਵਮਾਨ ਜੀ ਔਰ ਪੰਜਾਬ ਦੇ ਫੂਡ ਕਮਿਸ਼ਨ ਦੇ ਮੈਂਬਰ ਜਸਵੀਰ ਸਿੰਘ ਜੱਸੀ ਸੇਖੋਂ ਜੀ ਔਰ ਜੱਸੀ ਸੋਨੀਆ ਜੀ, ਸਰਦਾਰ ਰਾਜਵੰਤ ਸਿੰਘ ਕੁੱਲੀ ਜੀ, ਸਾਡੇ ਮੇਅਰ ਸਾਹਿਬ, ਸਾਰੇ ਸਾਥੀ ਜਿਹੜੇ ਆਏ ਨੇਗੇ, ਕਿਉਂਕਿ ਪੰਜਾਬ ਸਰਕਾਰ ਦਾ ਮਿਸ਼ਨ ਆ ਕਿ ਪੰਜਾਬ ਦੇ ਹਰ ਇੱਕ ਨੌਜਵਾਨ ਨੂੰ ਸਟੇਡੀਅਮ ਦੇ ਅੰਦਰ ਲੈ ਕੇ ਜਾਣਾਗਾ, ਪੰਜਾਬ ਦੇ ਹਰ ਇੱਕ ਬੱਚੇ ਨੂੰ ਖੇਡਣ ਲਾਉਣਾਗਾ। ਜਦੋਂ ਅਸੀਂ ਸਾਡੇ ਬੱਚਿਆਂ ਨੂੰ ਖੇਡਾਂ 'ਚ ਪਾਵਾਂਗੇ, ਖੇਡ ਦੇ ਮੈਦਾਨ 'ਚ ਲੈ ਕੇ ਜਾਵਾਂਗੇ, ਤਾਂ ਮੈਂ ਸਮਝਦਾ ਪੰਜਾਬ ਦੇ ਅੰਦਰੋਂ ਨਸ਼ਾ ਜਿਹੜਾ ਉਹ ਸੌ ਪਰਸੈਂਟ ਖਤਮ ਹੋਊਗਾ, ਕਿਉਂਕਿ ਖੇਡਣ ਦੇ ਨਾਲ ਮਨੁੱਖ ਨਸ਼ੇ ਵੱਲ ਨਹੀਂ ਵੱਧਦਾ ਹੈਗਾ। ਹੁਣੇ ਹੀ ਸਭ ਤੋਂ ਵੱਡਾ ਬਜਟ ਜਿਹੜਾ ਇਸ ਸਾਲ ਦਾ ਸੀਗਾ, ਉਹਦੇ 'ਚ ਇੱਕ ਹਜ਼ਾਰ ਕਰੋੜ, ਇੱਕ ਹਜ਼ਾਰ ਕਰੋੜ ਰੁਪਇਆ ਸੀ ਖੇਡ ਸਟੇਡੀਅਮ ਬਣਾਉਣ ਲਈ ਰੱਖਿਆ, ਜਿਹਦੇ ਨਾਲ ਅੱਜ ਤਿੰਨ ਹਜ਼ਾਰ ਪੰਜਾਬ ਦੇ ਅੰਦਰ ਪਿੰਡਾਂ 'ਚ ਤਿੰਨ ਹਜ਼ਾਰ ਖੇਡ ਸਟੇਡੀਅਮ ਬਣ ਰਹੇ ਨੇ, ਢਾਈ ਸੌ ਤੋਂ ਉੱਪਰ ਖੇਡ ਨਰਸਰੀਆਂ ਬਣ ਰਹੀਆਂ ਨੇ। ਟੀਚਾ ਸਾਡਾ ਹਜ਼ਾਰ ਦਾ ਗਾ, ਪਰ ਲੇਕਿਨ ਇਸ ਸਾਲ ਢਾਈ ਸੌ ਤੋਂ ਉੱਪਰ ਬਣ ਚੁੱਕੀਆਂ ਨੇਗੀਆਂ। ਸੋ ਖੇਡਾਂ ਵਤਨ ਪੰਜਾਬ ਦੀਆਂ, ਇਹੀ ਕਾਰਨ ਹੈ ਕਿ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਉਹ ਨੈਸ਼ਨਲ ਓਲੰਪਿਕਸ ਦੇ ਅੰਦਰ ਵੱਡੇ ਮੈਡਲ ਜਿੱਤ ਕੇ ਆਏ ਨੇ। ਹੁਣੇ ਹੀ ਸਾਡੀ ਕ੍ਰਿਕਟ ਦੀ ਜਿਹੜੀ ਕੁੜੀਆਂ ਦੀ ਟੀਮ ਆ, ਉਹ ਵੀ ਵਰਲਡ ਕੱਪ ਜਿਹੜਾ ਕ੍ਰਿਕਟ ਦਾ ਹੋਇਆ ਜਿੱਤ ਕੇ ਆਈ ਆ, ਉਹਨਾਂ ਨੂੰ ਵੀ ਮੁਬਾਰਕਾਂ। ਸੋ ਪੰਜਾਬ ਦੇ ਨੌਜਵਾਨਾਂ ਦੇ ਕਦਮ ਜਿਹੜੇ ਨੇਗੇ ਉਹ ਹੁਣ ਖੇਡ ਸਟੇਡੀਅਮਾਂ ਵੱਲ ਜਾ ਰਹੇ ਨੇਗੇ, ਨਸ਼ਿਆਂ ਤੋਂ ਕੋਹਾਂ ਦੂਰ ਰਹੇ ਨੇ ਔਰ ਪੰਜਾਬ ਜਿਹੜਾ ਰੰਗਲਾ ਪੰਜਾਬ ਬਣ ਰਿਹਾ ਹੈਗਾ।
ਆਰਐਸਐਸ ਦੇ ਪੋਤੇ ਦਾ ਕਤਲ ਹੋ ਗਿਆ, ਬੀਜੇ ਆਰਐਸਐਸ ਦੇ ਪੋਤੇ ਦਾ ਕਤਲ ਹੋਇਆ, ਬੀਜੇਪੀ ਕਹਿੰਦੀ ਵੀ ਲਾਅ ਐਂਡ ਆਰਡਰ ਤੇ ਪੰਜਾਬ ਸਰਕਾਰ ਫੇਲ ਹੋ।
ਹੈਂ ਦੇਖੋ, ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਬਿਲਕੁਲ ਕੰਟਰੋਲ ਹੇਠ ਆ। ਇੱਕਾ ਦੁੱਕਾ ਜਿੱਥੇ ਵੀ ਘਟਨਾਵਾਂ ਹੁੰਦੀਆਂ ਨੇਗੀਆਂ, ਤੁਰੰਤ ਸਾਡੀ ਜਿਹੜੀ ਪੰਜਾਬ ਪੁਲਿਸ ਆ ਉਹ ਹਰਕਤ ਚ ਆ ਕੇ ਉਹਨਾਂ ਜਿਹੜੇ ਵੀ ਐਂਟੀ ਸੋਸ਼ਲ ਐਲੀਮੈਂਟਸ ਨੇਗੇ ਉਹਨਾਂ ਦੇ ਖਿਲਾਫ ਜ਼ਬਰਦਸਤ ਐਕਸ਼ਨ ਕਰਦੀ ਆ।
ਇਹ ਜਿਹੜੇ ਅ, ਪ੍ਰਦਰਸ਼ਨ ਕਰ ਰਹੇ ਤੇ ਉਹਨੇ ਪਰਚਾ ਦਰਜ ਕੀਤਾ ਗਿਆ ਸਟੂਡੈਂਟਾਂ ਦੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕੇਂਦਰ ਸਰਕਾਰ ਪੰਜਾਬ ਦੇ ਹਰ ਇੱਕ ਵਿਅਕਤੀ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਆ। ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਨਾਲ ਨਫ਼ਰਤ ਕਰਦੀ ਆ।
ਚੰਡੀਗੜ੍ਹ ਦੀ ਸਾਡੀ ਪੰਜਾਬ ਦੀ ਯੂਨੀਵਰਸਿਟੀ ਖੋਹਣਾ ਚਾਹੁੰਦੀ ਆ। ਮੈਂ ਦੇਖ ਰਿਹਾ ਸੀ ਹੁਣੇ ਹੀ, ਪਹਿਲਾਂ ਜਿਹੜੀ ਪੁਰਾਣੀ ਸਰਕਾਰ ਸੀ ਉਹਨੇ ਲਿਖ ਕੇ ਭੇਜਿਆ ਸੀਗਾ ਕਿ ਸਾਨੂੰ ਕੋਈ ਲੋੜ ਨਹੀਂ ਹੈਗੀ, ਯਾਨੀ ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ ਉਹਨਾਂ ਨੇ ਲਿਖਿਆ ਸੀਗਾ ਕਿ ਇਹ ਯੂਨੀਵਰਸਿਟੀ ਜਿਹੜੀ ਕੇਂਦਰ ਲੈ ਲਵੇ ਤਾਂ ਪੰਜਾਬ ਨੂੰ ਕੋਈ ਇਤਰਾਜ਼ ਨਹੀਂ ਹੋਊਗਾ। ਪਰ ਲੇਕਿਨ ਅੱਜ ਪੰਜਾਬ ਦੇ ਅੰਦਰ ਆਮ ਲੋਕਾਂ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਨੇ, ਇਹ ਯੂਨੀਵਰਸਿਟੀ ਬਿਲਕੁਲ ਰੱਖਾਂਗੇ, ਬਿਲਕੁਲ ਨਹੀਂ ਜਾਣ ਦੇਵਾਂਗੇ। ਕੇਂਦਰ ਸਰਕਾਰ ਦੇ ਸਾਰੇ ਮਨਸੂਬੇ ਜਿਹੜੇ ਅਸੀਂ ਫੇਲ ਕਰਾਂਗੇ। ਸਮੁੱਚੇ ਪੰਜਾਬੀ ਜਿਹੜੇ ਨੇ ਉਹ ਇਕਮੁੱਠ ਨੇ, ਇਕਜੁੱਟ ਨੇ। ਇਹ ਲੜਾਈ ਸਾਡੀ ਕਾਮਨ ਆ, ਸਾਡੀ ਸਾਂਝੀ ਆ, ਸਾਰੇ ਪੰਜਾਬ ਦੀ ਡਟ ਕੇ ਲੜਾਂਗੇ ਔਰ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਰਹੂਗੀ।
ਇੰਨਾ ਪ੍ਰੋਟੈਸਟ ਹੋ ਰਿਹਾ, ਕੇਂਦਰ ਸਰਕਾਰ ਕਿਉਂ ਨਹੀਂ ਜਾਗ ਰਹੀ, ਕੀ ਕਾਰਨ?
ਕੇਂਦਰ ਸਰਕਾਰ ਨੂੰ ਇਸ ਤਰ੍ਹਾਂ ਲੱਗ ਰਿਹਾ ਹੰਕਾਰ ਹੋ ਗਿਆ, ਹੰਕਾਰੀ ਹੋ ਚੁੱਕੇ ਨੇ ਦੇਸ਼ ਦਾ ਰਾਜਾ। ਜਦੋਂ ਦੇਸ਼ ਦਾ ਰਾਜਾ ਹੰਕਾਰੀ ਹੋ ਜਾਏ ਤਾਂ ਉਹ ਕਿਸੇ ਦੀ ਸੁਣਦਾ ਨਹੀਂ ਹੁੰਦਾ। ਸੋ ਉਹ ਕੰਮ ਜਿਹੜਾ ਮੋਦੀ ਸਾਹਿਬ ਨੇ ਫੜਿਆ ਹੋਇਆ ਹੈਗਾ, ਕਦੇ ਕਿਸੇ ਸਟੇਟ ਦੇ ਖਿਲਾਫ ਆਰਡਰ ਜਾਰੀ ਕਰਦਾ, ਕਦੇ ਕਿਸੇ ਸਟੇਟ ਦੇ ਖਿਲਾਫ ਆਰਡਰ ਕਰਦਾ, ਖਾਸ ਕਰਕੇ ਜਿਹੜੇ ਆਪੋਜੀਟ ਸਟੇਟ ਦੇ ਸਟੇਟ ਹੈਗੇ ਉੱਥੇ ਲਗਾਤਾਰ ਉਹਨਾਂ ਸਟੇਟਾਂ ਦੇ ਹਮਲੇ ਬੋਲੇ ਜਾ ਰਹੇ ਨੇ। ਪਰ ਦੇਸ਼ ਹੌਲੀ ਹੌਲੀ ਇਕਜੁੱਟ ਹੋ ਰਿਹਾ, ਇਕਮੁੱਠ ਹੋ ਰਿਹਾ ਔਰ ਭਾਰਤੀ ਜਨਤਾ ਪਾਰਟੀ ਤੋਂ ਆਉਣ ਵਾਲੇ ਸਮੇਂ 'ਚ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਊਗਾ।
ਸੁਖਬੀਰ ਬਾਦਲ ਕਹਿ ਰਹੇ ਨੇ ਸਾਰੀ ਪਾਰਟੀ ਨੂੰ ਇਕਜੁੱਟ ਹੋਣ ਦੀ ਲੋੜ ਹੈ ਪੀਯੂ ਮਾਮਲੇ ਤੇ, ਕਿਸ ਤਰ੍ਹਾਂ ਵਾਚ ਕਰਦੇ ਹੋ?
ਸੁਖਬੀਰ ਸਿੰਘ ਬਾਦਲ ਜੀ ਦੇ ਪਿਤਾ, ਸਤਿਕਾਰਯੋਗ ਪਿਤਾ ਮਰਹੂਮ ਜਿਹੜੇ ਇਸ ਦੁਨੀਆ 'ਚ ਨਹੀਂ ਰਹੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਸੈਂਟਰ ਸਰਕਾਰ ਨੂੰ ਲਿਖ ਕੇ ਪੱਤਰ ਭੇਜਿਆ ਸੀਗਾ ਕਿ ਇਹ ਯੂਨੀਵਰਸਿਟੀ ਤੁਸੀਂ ਲੈ ਲਓ, ਅਸੀਂ ਇਸ ਯੂਨੀਵਰਸਿਟੀ ਨੂੰ ਨਹੀਂ ਰੱਖਣਾ ਚਾਹੁੰਦੇ। ਸੋ ਤਾਂ ਉਹਨਾਂ ਨੂੰ ਤਾਂ ਬੋਲਣ ਦਾ ਅਧਿਕਾਰ ਨਹੀਂ, ਕਿਉਂਕਿ ਹਮੇਸ਼ਾ ਹੀ ਉਹ ਕਦੇ ਪੰਜਾਬ ਨਾਲ ਨਹੀਂ ਖੜੇ, ਉਹ ਕੇਂਦਰ ਨਾਲ ਖੜਦੇ ਰਹੇ ਨੇ। ਅਸੀਂ ਆਮ ਆਦਮੀ ਪਾਰਟੀ ਜਿਹੜੀ ਆ ਉਹ ਪੰਜਾਬ ਨਾਲ, ਪੰਜਾਬੀ ਦੇ ਨਾਲ ਡਟ ਕੇ ਖੜੀ ਹੈ।
Azad Welfare and Sports Club registered Nabha ਵੱਲੋਂ ਜਿਹੜਾ ਜੀ ਐਨ ਆਰ I ਭਰਾਵਾਂ ਦੇ ਸਹਿਯੋਗ ਦੇ ਨਾਲ ਸੱਤਵਾਂ ਨਾਭਾ ਕਬੱਡੀ ਕੱਪ ਜਿਹੜਾ ਕਰਵਾਇਆ ਜਾ ਰਿਹਾ। ਮੈਂ ਆਪਣੇ ਛੋਟੇ ਭਰਾ ਜੱਸੀ ਸੋਹੀਆਂ ਵਾਲਾ, ਜਿਹੜੇ ਚੇਅਰਮੈਨ ਨੇ ਭੂਮੀ ਟਰਸਟ ਨਾਭਾ, ਉਹਨਾਂ ਨੂੰ ਵਧਾਈ ਦੇਣਾ ਕਿ ਹਰੇਕ ਸਾਲ ਬਹੁਤ ਵੱਡਾ ਉਪਰਾਲਾ ਕਰਦੇ ਆ, ਜਿੱਥੇ ਖਿਡਾਰੀ ਇਹਦੇ ਵਿੱਚ ਕਬੱਡੀ ਦਾ ਪ੍ਰਦਰਸ਼ਨ ਕਰਦੇ ਆ ਔਰ ਆਪਣਾ ਨਾਮਨਾ ਖੱਟਦੇ ਆ, ਔਰ ਉਹ ਖਿਡਾਰੀ ਜਿਹੜੇ ਦੁਨੀਆ ਭਰ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਕਬੱਡੀ ਦਾ ਬਹੁਤ ਸ਼ਾਨਦਾਰ ਪ੍ਰਦਰਸ਼ਨ ਕਰਦੇ ਆ, ਉਹਨਾਂ ਨੂੰ ਇੱਥੇ ਬੁਲਾ ਕੇ ਸਭ ਦਾ ਐਂਟਰਟੇਨਮੈਂਟ ਕਰਦੇ ਆ ਔਰ ਦੂਜੇ ਬੱਚਿਆਂ ਨੂੰ ਵੀ ਇਨਕਰੇਜ ਮਿਲਦਾ ਕਿ ਅਸੀਂ ਵੀ ਕੁਛ ਨਾ ਕੁਛ ਕਰੀਏ। ਇਸ ਤੋਂ ਇਲਾਵਾ ਸੱਭਿਆਚਾਰਕ ਪ੍ਰੋਗਰਾਮ ਵੀ ਜਿਹੜਾ ਹੁੰਦਾ, ਜਿਹਦੇ ਵਿੱਚ ਅਲੱਗ-ਅਲੱਗ ਕਲਾਕਾਰ ਜਿਹੜੇ ਆਪਣੇ ਸੰਗੀਤ ਦੀਆਂ ਵੰਨਗੀਆਂ ਪੇਸ਼ ਕਰਦੇ ਆ। ਸੋ ਖੇਡ ਤੇ ਸੱਭਿਆਚਾਰ ਦਾ ਸੁਮੇਲ ਜਿਹੜਾ ਜੀ ਇਹ ਬਹੁਤ ਹੀ ਸ਼ਾਨਦਾਰ ਆ। ਸੋ ਮੇਰੇ ਵੱਲੋਂ ਸਮੁੱਚੀ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਬਾਦ।
Azad Welfare and Sports Club Nabha ਦੇ ਵੱਲੋਂ ਸੱਤਵਾਂ Nabha Kabaddi Cup N R ਵੀਰ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ, ਜਿਸ ਵਿੱਚ ਪੰਜਾਬ ਕਬੱਡੀ ਐਸੋਸੀਏਸ਼ਨ ਦੀਆਂ ਅੱਠ ਅੱਠ ਅਕੈਡਮੀਆਂ ਨੇ ਜਿਹੜਾ ਭਾਗ ਲਿਆ ਤੇ ਬਹੁਤ ਵੱਡੇ ਮੈਚ ਹੋ ਰਹੇ ਨੇ। ਉਪਰੰਤ ਕਲਾਕਾਰਾਂ ਦਾ ਜਿਹੜਾ ਖੁੱਲ੍ਹਾ ਅਖਾੜਾ ਲੱਗ ਰਿਹਾ ਤੇ ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਸਾਡੇ ਪੰਜਾਬ ਦੇ ਵਿੱਤ ਤੇ ਯੋਜਨਾ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਅਤੇ ਪੰਚਾਇਤਾਂ ਦੇ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਪਹੁੰਚੇ ਨੇ। ਅਸੀਂ ਇਹਨਾਂ ਦਾ ਇੱਥੇ ਪਹੁੰਚਣ ਤੇ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਕੀ ਕੀ ਨਾਮ ਰੱਖੇ ਗਏ ਨੇ ਫਸਟ ਸੈਕਿੰਡ?
ਪਹਿਲਾ ਇਨਾਮ ਦੋ ਲੱਖ ਹੈ, ਦੂਜਾ ਡੇਢ ਲੱਖ ਹੈ, ਬਾਕੀ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਬੈਸਟ ਰੇਡਰ ਤੇ ਜਾਫੀ ਦਾ ਸਨਮਾਨ ਕਰ ਰਹੇ ਹਾਂ। ਇਸ ਮੌਕੇ ਆਰਨਿਤ ਸੱਬਾ, ਹਰਜੀਤ ਹਰਮਨ, ਸਤਿੰਦਰ ਸੱਤੀ, ਜੈਲੀ, ਅਮਰਤਾ ਢਿੱਲੋਂ, ਕੁਲਵਿੰਦਰ ਸੋਹੀ ਤੇ ਐਸ ਕੋਰਾ ਜਿਹੜਾ ਦਰਸ਼ਕਾਂ ਮਨੋਰੰਜਨ ਕਰਨ ਲਈ ਪਹੁੰਚ ਰਹੇ ਨੇ।
ਅੱਜ Azad Welfare and Sports Club Nabha ਵੱਲੋਂ ਬਹੁਤ ਹੀ ਸ਼ਾਨਦਾਰ ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈਗਾ, ਖੇਡ ਮੇਲਾ ਕਰਵਾਇਆ ਗਿਆ, ਉਹਦੇ 'ਚ ਸ਼ਿਰਕਤ ਕਰਨ ਦਾ ਮੌਕਾ ਮਿਲਿਆ ਹੈਗਾ। ਮੇਰੇ ਨਾਲ ਸਾਡੇ ਲੋਕਲ ਇੱਥੋਂ ਦੇ ਐਮ ਐਲ ਏ ਸਰਦਾਰ ਗੁਰਦੇਵ ਸਿੰਘ ਦੇਵਮਾਨ ਜੀ ਔਰ ਪੰਜਾਬ ਦੇ ਫੂਡ ਕਮਿਸ਼ਨ ਦੇ ਮੈਂਬਰ ਜਸਵੀਰ ਸਿੰਘ ਜੱਸੀ ਸੇਖੋਂ ਜੀ ਔਰ ਜੱਸੀ ਸੋਨੀਆ ਜੀ, ਸਰਦਾਰ ਰਾਜਵੰਤ ਸਿੰਘ ਕੁੱਲੀ ਜੀ, ਸਾਡੇ ਮੇਅਰ ਸਾਹਿਬ, ਸਾਰੇ ਸਾਥੀ ਜਿਹੜੇ ਆਏ ਨੇਗੇ, ਕਿਉਂਕਿ ਪੰਜਾਬ ਸਰਕਾਰ ਦਾ ਮਿਸ਼ਨ ਆ ਕਿ ਪੰਜਾਬ ਦੇ ਹਰ ਇੱਕ ਨੌਜਵਾਨ ਨੂੰ ਸਟੇਡੀਅਮ ਦੇ ਅੰਦਰ ਲੈ ਕੇ ਜਾਣਾਗਾ, ਪੰਜਾਬ ਦੇ ਹਰ ਇੱਕ ਬੱਚੇ ਨੂੰ ਖੇਡਣ ਲਾਉਣਾਗਾ। ਜਦੋਂ ਅਸੀਂ ਸਾਡੇ ਬੱਚਿਆਂ ਨੂੰ ਖੇਡਾਂ 'ਚ ਪਾਵਾਂਗੇ, ਖੇਡ ਦੇ ਮੈਦਾਨ 'ਚ ਲੈ ਕੇ ਜਾਵਾਂਗੇ, ਤਾਂ ਮੈਂ ਸਮਝਦਾ ਪੰਜਾਬ ਦੇ ਅੰਦਰੋਂ ਨਸ਼ਾ ਜਿਹੜਾ ਉਹ ਹੰਡਰਡ ਪਰਸੈਂਟ ਖਤਮ ਹੋਊਗਾ, ਕਿਉਂਕਿ ਖੇਡਣ ਦੇ ਨਾਲ ਮਨੁੱਖ ਨਸ਼ੇ ਵੱਲ ਨਹੀਂ ਵੱਧਦਾ ਹੈਗਾ। ਹੁਣੇ ਹੀ ਸਭ ਤੋਂ ਵੱਡਾ ਬਜਟ ਜਿਹੜਾ ਇਸ ਸਾਲ ਦਾ ਸੀਗਾ, ਉਹਦੇ 'ਚ ਇੱਕ ਹਜ਼ਾਰ ਕਰੋੜ, ਇੱਕ ਹਜ਼ਾਰ ਕਰੋੜ ਰੁਪਇਆ ਸੀ ਖੇਡ ਸਟੇਡੀਅਮ ਬਣਾਉਣ ਲਈ ਰੱਖਿਆ, ਜਿਹਦੇ ਨਾਲ ਅੱਜ ਤਿੰਨ ਹਜ਼ਾਰ ਪੰਜਾਬ ਦੇ ਅੰਦਰ ਪਿੰਡਾਂ 'ਚ ਤਿੰਨ ਹਜ਼ਾਰ ਖੇਡ ਸਟੇਡੀਅਮ ਬਣ ਰਹੇ ਨੇ, ਢਾਈ ਸੌ ਤੋਂ ਉੱਪਰ ਖੇਡ ਨਰਸਰੀਆਂ ਬਣ ਰਹੀਆਂ ਨੇ। ਟੀਚਾ ਸਾਡਾ ਹਜ਼ਾਰ ਦਾ ਗਾ, ਪਰ ਲੇਕਿਨ ਇਸ ਸਾਲ ਢਾਈ ਸੌ ਤੋਂ ਉੱਪਰ ਬਣ ਚੁੱਕੀਆਂ ਨੇਗੀਆਂ। ਸੋ ਖੇਡਾਂ ਵਤਨ ਪੰਜਾਬ ਦੀਆਂ, ਇਹੀ ਕਾਰਨ ਹੈ ਕਿ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਉਹ ਨੈਸ਼ਨਲ ਓਲੰਪਿਕਸ ਦੇ ਅੰਦਰ ਵੱਡੇ ਮੈਡਲ ਜਿੱਤ ਕੇ ਆਏ ਨੇ। ਹੁਣੇ ਹੀ ਸਾਡੀ ਕ੍ਰਿਕਟ ਦੀ ਜਿਹੜੀ ਕੁੜੀਆਂ ਦੀ ਟੀਮ ਆ, ਉਹ ਵੀ ਵਰਲਡ ਕੱਪ ਜਿਹੜਾ ਕ੍ਰਿਕਟ ਦਾ ਹੋਇਆ ਜਿੱਤ ਕੇ ਆਈ ਆ, ਉਹਨਾਂ ਨੂੰ ਵੀ ਮੁਬਾਰਕਾਂ। ਸੋ ਪੰਜਾਬ ਦੇ ਨੌਜਵਾਨਾਂ ਦੇ ਕਦਮ ਜਿਹੜੇ ਨੇਗੇ ਉਹ ਹੁਣ ਖੇਡ ਸਟੇਡੀਅਮਾਂ ਵੱਲ ਜਾ ਰਹੇ ਨੇਗੇ, ਨਸ਼ਿਆਂ ਤੋਂ ਕੋਹਾਂ ਦੂਰ ਰਹੇ ਨੇ ਔਰ ਪੰਜਾਬ ਜਿਹੜਾ ਰੰਗਲਾ ਪੰਜਾਬ ਬਣ ਰਿਹਾ ਹੈਗਾ।
ਆਰਐਸਐਸ ਦੇ ਪੋਤੇ ਦਾ ਕਤਲ ਹੋ ਗਿਆ, ਬੀਜੇ ਆਰਐਸਐਸ ਦੇ ਪੋਤੇ ਦਾ ਕਤਲ ਹੋਇਆ, ਬੀਜੇਪੀ ਕਹਿੰਦੀ ਵੀ ਲਾਅ ਐਂਡ ਆਰਡਰ ਤੇ ਪੰਜਾਬ ਸਰਕਾਰ ਫੇਲ ਹੈ।
ਹੈਂ ਦੇਖੋ, ਪੰਜਾਬ ਦਾ ਲਾ ਐਂਡ ਆਰਡਰ ਜਿਹੜਾ ਬਿਲਕੁਲ ਕੰਟਰੋਲ ਹੇਠ ਆ। ਇੱਕਾ ਦੁੱਕਾ ਜਿੱਥੇ ਵੀ ਘਟਨਾਵਾਂ ਹੁੰਦੀਆਂ ਨੇਗੀਆਂ, ਤੁਰੰਤ ਸਾਡੀ ਜਿਹੜੀ ਪੰਜਾਬ ਪੁਲਿਸ ਆ ਉਹ ਹਰਕਤ ਚ ਆ ਕੇ ਉਹਨਾਂ ਜਿਹੜੇ ਵੀ ਐਂਟੀ ਸੋਸ਼ਲ ਐਲੀਮੈਂਟਸ ਨੇਗੇ ਉਹਨਾਂ ਦੇ ਖਿਲਾਫ ਜ਼ਬਰਦਸਤ ਐਕਸ਼ਨ ਕਰਦੀ ਆ।
ਇਹ ਜਿਹੜੇ ਅ, ਪ੍ਰਦਰਸ਼ਨ ਕਰ ਰਹੇ ਉਹਨਾਂ ਪਰਚਾ ਦਰਜ ਕੀਤਾ ਗਿਆ ਸਟੂਡੈਂਟਾਂ ਦੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕੇਂਦਰ ਸਰਕਾਰ ਪੰਜਾਬ ਦੇ ਹਰ ਇੱਕ ਵਿਅਕਤੀ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਆ। ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਨਾਲ ਨਫ਼ਰਤ ਕਰਦੀ ਆ।
ਚੰਡੀਗੜ੍ਹ ਦੀ ਸਾਡੀ ਪੰਜਾਬ ਦੀ ਯੂਨੀਵਰਸਿਟੀ ਖੋਹਣਾ ਚਾਹੁੰਦੀ ਆ। ਮੈਂ ਦੇਖ ਰਿਹਾ ਸੀ ਹੁਣੇ ਹੀ, ਪਹਿਲਾਂ ਜਿਹੜੀ ਪੁਰਾਣੀ ਸਰਕਾਰ ਸੀ ਉਹਨੇ ਲਿਖ ਕੇ ਭੇਜਿਆ ਸੀਗਾ ਕਿ ਸਾਨੂੰ ਕੋਈ ਲੋੜ ਨਹੀਂ ਹੈਗੀ, ਯਾਨੀ ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ ਉਹਨਾਂ ਨੇ ਲਿਖਿਆ ਸੀਗਾ ਕਿ ਇਹ ਯੂਨੀਵਰਸਿਟੀ ਜਿਹੜੀ ਕੇਂਦਰ ਲੈ ਲਵੇ ਤਾਂ ਪੰਜਾਬ ਨੂੰ ਕੋਈ ਇਤਰਾਜ਼ ਨਹੀਂ ਹੋਊਗਾ। ਪਰ ਲੇਕਿਨ ਅੱਜ ਪੰਜਾਬ ਦੇ ਅੰਦਰ ਆਮ ਲੋਕਾਂ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਨੇ, ਇਹ ਯੂਨੀਵਰਸਿਟੀ ਬਿਲਕੁਲ ਰੱਖਾਂਗੇ, ਬਿਲਕੁਲ ਨਹੀਂ ਜਾਣ ਦੇਵਾਂਗੇ। ਕੇਂਦਰ ਸਰਕਾਰ ਦੇ ਸਾਰੇ ਮਨਸੂਬੇ ਜਿਹੜੇ ਅਸੀਂ ਫੇਲ ਕਰਾਂਗੇ। ਸਮੁੱਚੇ ਪੰਜਾਬੀ ਜਿਹੜੇ ਨੇ ਉਹ ਇਕਮੁੱਠ ਨੇ, ਇਕਜੁੱਟ ਨੇ। ਇਹ ਲੜਾਈ ਸਾਡੀ ਕਾਮਨ ਆ, ਸਾਡੀ ਸਾਂਝੀ ਆ, ਸਾਰੇ ਪੰਜਾਬ ਦੀ ਡਟ ਕੇ ਲੜਾਂਗੇ ਔਰ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਰਹੂਗੀ।
ਇੰਨਾ ਪ੍ਰੋਟੈਸਟ ਹੋ ਰਿਹਾ, ਕੇਂਦਰ ਸਰਕਾਰ ਕਿਉਂ ਨਹੀਂ ਜਾਗ ਰਹੀ, ਕੀ ਕਾਰਨ?
ਕੇਂਦਰ ਸਰਕਾਰ ਨੂੰ ਇਸ ਤਰ੍ਹਾਂ ਲੱਗ ਰਿਹਾ ਹੰਕਾਰ ਹੋ ਗਿਆ, ਹੰਕਾਰੀ ਹੋ ਚੁੱਕੇ ਨੇ ਦੇਸ਼ ਦਾ ਰਾਜਾ। ਜਦੋਂ ਦੇਸ਼ ਦਾ ਰਾਜਾ ਹੰਕਾਰੀ ਹੋ ਜਾਏ ਤਾਂ ਉਹ ਕਿਸੇ ਦੀ ਸੁਣਦਾ ਨਹੀਂ ਹੁੰਦਾ। ਸੋ ਉਹ ਕੰਮ ਜਿਹੜਾ ਮੋਦੀ ਸਾਹਿਬ ਨੇ ਫੜਿਆ ਹੋਇਆ ਹੈਗਾ, ਕਦੇ ਕਿਸੇ ਸਟੇਟ ਦੇ ਖਿਲਾਫ ਆਰਡਰ ਜਾਰੀ ਕਰਦਾ, ਕਦੇ ਕਿਸੇ ਸਟੇਟ ਦੇ ਖਿਲਾਫ ਆਰਡਰ ਕਰਦਾ, ਖਾਸ ਕਰਕੇ ਜਿਹੜੇ ਆਪੋਜੀਟ ਸਟੇਟ ਦੇ ਸਟੇਟ ਹੈਗੇ ਉੱਥੇ ਲਗਾਤਾਰ ਉਹਨਾਂ ਸਟੇਟਾਂ ਦੇ ਹਮਲੇ ਬੋਲੇ ਜਾ ਰਹੇ ਨੇ। ਪਰ ਦੇਸ਼ ਹੌਲੀ ਹੌਲੀ ਇਕਜੁੱਟ ਹੋ ਰਿਹਾ, ਇਕਮੁੱਠ ਹੋ ਰਿਹਾ ਔਰ ਭਾਰਤੀ ਜਨਤਾ ਪਾਰਟੀ ਤੋਂ ਆਉਣ ਵਾਲੇ ਸਮੇਂ 'ਚ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਊ।
ਸੁਖਬੀਰ ਬਾਦਲ ਕਹਿ ਰਹੇ ਨੇ ਸਾਰੀ ਪਾਰਟੀ ਨੂੰ ਇਕਜੁੱਟ ਹੋਣ ਦੀ ਲੋੜ ਹੈ ਪੀਯੂ ਮਾਮਲੇ ਤੇ, ਕਿਸ ਤਰ੍ਹਾਂ ਵਾਚ ਕਰਦੇ ਹੋ?
ਸੁਖਬੀਰ ਸਿੰਘ ਬਾਦਲ ਜੀ ਦੇ ਪਿਤਾ, ਸਤਿਕਾਰਯੋਗ ਪਿਤਾ ਮਰਹੂਮ ਜਿਹੜੇ ਇਸ ਦੁਨੀਆ 'ਚ ਨਹੀਂ ਰਹੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਸੈਂਟਰ ਸਰਕਾਰ ਨੂੰ ਲਿਖ ਕੇ ਪੱਤਰ ਭੇਜਿਆ ਸੀਗਾ ਕਿ ਇਹ ਯੂਨੀਵਰਸਿਟੀ ਤੁਸੀਂ ਲੈ ਲਓ, ਅਸੀਂ ਇਸ ਯੂਨੀਵਰਸਿਟੀ ਨੂੰ ਨਹੀਂ ਰੱਖਣਾ ਚਾਹੁੰਦੇ। ਸੋ ਤਾਂ ਉਹਨਾਂ ਨੂੰ ਤਾਂ ਬੋਲਣ ਦਾ ਅਧਿਕਾਰ ਨਹੀਂ, ਕਿਉਂਕਿ ਹਮੇਸ਼ਾ ਹੀ ਉਹ ਕਦੇ ਪੰਜਾਬ ਨਾਲ ਨਹੀਂ ਖੜੇ, ਉਹ ਕੇਂਦਰ ਨਾਲ ਖੜਦੇ ਰਹੇ ਨੇ। ਅਸੀਂ ਆਮ ਆਦਮੀ ਪਾਰਟੀ ਜਿਹੜੀ ਆ ਉਹ ਪੰਜਾਬ ਨਾਲ, ਪੰਜਾਬੀ ਦੇ ਨਾਲ ਡਟ ਕੇ ਖੜੀ ਹੈ।
Azad Welfare and Sports Club registered Nabha ਵੱਲੋਂ ਜਿਹੜਾ ਜੀ ਐਨ ਆਰ I ਭਰਾਵਾਂ ਦੇ ਸਹਿਯੋਗ ਦੇ ਨਾਲ ਸੱਤਵਾਂ ਨਾਭਾ ਕਬੱਡੀ ਕੱਪ ਜਿਹੜਾ ਕਰਵਾਇਆ ਜਾ ਰਿਹਾ। ਮੈਂ ਆਪਣੇ ਛੋਟੇ ਭਰਾ ਜੱਸੀ ਸੋਹੀਆਂ ਵਾਲਾ, ਜਿਹੜੇ ਚੇਅਰਮੈਨ ਨੇ ਪੂਮਾ ਟਰਸਟ ਨਾਭਾ, ਉਹਨਾਂ ਨੂੰ ਵਧਾਈ ਦੇਣਾ ਕਿ ਹਰੇਕ ਸਾਲ ਬਹੁਤ ਵੱਡਾ ਉਪਰਾਲਾ ਕਰਦੇ ਆ, ਜਿੱਥੇ ਖਿਡਾਰੀ ਇਹਦੇ ਵਿੱਚ ਕਬੱਡੀ ਦਾ ਪ੍ਰਦਰਸ਼ਨ ਕਰਦੇ ਆ ਔਰ ਆਪਣਾ ਨਾਮਨਾ ਖੱਟਦੇ ਆ, ਔਰ ਉਹ ਖਿਡਾਰੀ ਜਿਹੜੇ ਦੁਨੀਆ ਭਰ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਕਬੱਡੀ ਦਾ ਬਹੁਤ ਸ਼ਾਨਦਾਰ ਪ੍ਰਦਰਸ਼ਨ ਕਰਦੇ ਆ, ਉਹਨਾਂ ਨੂੰ ਇੱਥੇ ਬੁਲਾ ਕੇ ਸਭ ਦਾ ਐਂਟਰਟੇਨਮੈਂਟ ਕਰਦੇ ਆ ਔਰ ਦੂਜੇ ਬੱਚਿਆਂ ਨੂੰ ਵੀ ਇਨਕਰੇਜ ਮਿਲਦਾ ਕਿ ਅਸੀਂ ਵੀ ਕੁਛ ਨਾ ਕੁਛ ਕਰੀਏ। ਇਸ ਤੋਂ ਇਲਾਵਾ ਸੱਭਿਆਚਾਰਕ ਪ੍ਰੋਗਰਾਮ ਵੀ ਜਿਹੜਾ ਹੁੰਦਾ, ਜਿਹਦੇ ਵਿੱਚ ਅਲੱਗ-ਅਲੱਗ ਕਲਾਕਾਰ ਜਿਹੜੇ ਆਪਣੇ ਸੰਗੀਤ ਦੀਆਂ ਵੰਨਗੀਆਂ ਪੇਸ਼ ਕਰਦੇ ਆ। ਸੋ ਖੇਡ ਤੇ ਸੱਭਿਆਚਾਰ ਦਾ ਸੁਮੇਲ ਜਿਹੜਾ ਜੀ ਇਹ ਬਹੁਤ ਹੀ ਸ਼ਾਨਦਾਰ ਆ। ਸੋ ਮੇਰੇ ਵੱਲੋਂ ਸਮੁੱਚੀ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਬਾਦ।
Azad Welfare and Sports Club Nabha ਦੇ ਵੱਲੋਂ ਸੱਤਵਾਂ ਨਾਭਾ ਕਬੱਡੀ ਕੱਪ ਐਨ ਆਰ ਵੀਰ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ, ਜਿਸ ਵਿੱਚ ਪੰਜਾਬ ਕਬੱਡੀ ਐਸੋਸੀਏਸ਼ਨ ਦੀਆਂ ਅਸ ਅੱਠ ਅਕੈਡਮੀਆਂ ਨੇ ਜਿਹੜਾ ਭਾਗ ਲਿਆ ਤੇ ਬਹੁਤ ਵੱਡੇ ਮੈਚ ਹੋ ਰਹੇ ਨੇ। ਉਪਰੰਤ ਕਲਾਕਾਰਾਂ ਦਾ ਜਿਹੜਾ ਖੁੱਲ੍ਹਾ ਅਖਾੜਾ ਲੱਗ ਰਿਹਾ ਤੇ ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਸਾਡੇ ਪੰਜਾਬ ਦੇ ਵਿੱਤ ਤੇ ਯੋਜਨਾ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਅਤੇ ਪੰਚਾਇਤਾਂ ਦੇ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਪਹੁੰਚੇ ਨੇ। ਅਸੀਂ ਇਹਨਾਂ ਦਾ ਇੱਥੇ ਪਹੁੰਚਣ ਤੇ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਕੀ ਕੀ ਨਾਮ ਰੱਖੇ ਗਏ ਨੇ ਫਸਟ ਸੈਕਿੰਡ?
ਪਹਿਲਾ ਇਨਾਮ ਦੋ ਲੱਖ ਹੈ ਜੀ, ਦੂਜਾ ਡੇਢ ਲੱਖ ਹੈ, ਬਾਕੀ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਬੈਸਟ ਰੇਡਰ ਤੇ ਜਾਫੀ ਦਾ ਸਨਮਾਨ ਕਰ ਰਹੇ ਹਾਂ। ਇਸ ਮੌਕੇ ਆਰਨਿਤ ਸੱਬਾ, ਹਰਜੀਤ ਹਰਮਨ, ਸਤਿੰਦਰ ਸੱਤੀ, ਜੈਲੀ, ਅਮਰਤਾ ਢਿੱਲੋਂ, ਕੁਲਵਿੰਦਰ ਸੋਹੀ ਤੇ ਐਸ ਕੋਰਾ ਜਿਹੜਾ ਦਰਸ਼ਕਾਂ ਮਨੋਰੰਜਨ ਕਰਨ ਲਈ ਪਹੁੰਚ ਰਹੇ ਨੇ।